ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਆਪਣੀ ਤਰੱਕੀ ਵਧਾਉਣ ਵਾਸਤੇ, ਕਾਮਯਾਬੀ ਹਾਸਲ ਕਰਨ ਵਾਸਤੇ ਇਹਨਾਂ ਚਾਰ ਚੀਜ਼ਾਂ ਨੂੰ ਕੂੜੇ ਵਾਲੇ ਡੱਬੇ ਵਿੱਚ ਸੁੱਟ ਦਿਓ। ਤੇ ਆਜੋ ਫਿਰ, ਉਹ ਕਿਹੜੀਆਂ ਚੀਜ਼ਾਂ ਵਾ ਜਿਨ੍ਹਾਂ ਨੂੰ ਕੂੜੇਦਾਨ ਵਿੱਚ ਸੁੱਟਣ ਨਾਲ ਸਾਨੂੰ ਜ਼ਿੰਦਗੀ ਵਿੱਚ ਕਾਮਯਾਬੀ ਮਿਲ ਸਕਦੀ ਹੈ। ਨੰਬਰ 1, ਸਭ ਤੋਂ ਪਹਿਲਾਂ ਤਾਂ ਲੋਕ ਕੀ ਕਹਿਣਗੇ, ਇਸ ਗੱਲ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ। ਅਕਸਰ ਹੀ ਕੀ ਹੁੰਦਾ, ਕੋਈ ਕੰਮਕਾਰ ਸ਼ੁਰੂ ਕਰਨਾ ਹੋਵੇ ਨਾ, ਸਭ ਤੋਂ ਪਹਿਲਾਂ ਲੋਕਾਂ ਦਾ ਖਿਆਲ ਮਨ 'ਚ ਆਉਂਦਾ ਕਿ ਲੋਕ ਕੀ ਕਹਿਣਗੇ। ਹੁਣ ਤੁਸੀਂ ਵੇਖਦੇ ਹੋ, ਆਪਾਂ ਇੱਕ ਉਦਾਹਰਨ ਦੇ ਨਾਲ ਗੱਲ ਕਰੀਏ, ਇੱਕ ਬਾਪ ਨੇ ਆਪਣੀ ਧੀ ਦਾ ਵਿਆਹ ਕਰਨਾ ਹੋਵੇ ਨਾ, ਤਾਂ ਉਹਦੀ ਉਨੀ ਗੁੰਜਾਇਸ਼ ਨਾ ਹੋਵੇ ਕਿ ਉਹ ਉਸ ਵਿਆਹ ਨੂੰ ਬੜੇ ਧੂਮ-ਧਾਮ ਨਾਲ ਕਰ ਸਕਦਾ ਹੋਵੇ, ਤੇ ਉਹ ਕਰਜ਼ਾ ਚੁੱਕਦਾ ਆ ਕਿ ਲੋਕ ਕੀ ਕਹਿਣਗੇ ਕਿ ਇਹ ਧੀ ਦਾ ਵਿਆਹ ਵੀ ਨਹੀਂ ਚੱਜ ਨਾਲ ਕਰ ਸਕਿਆ ਜਾਂ ਪੁੱਤ ਦਾ ਵਿਆਹ ਨਹੀਂ ਚੱਜ ਨਾਲ ਕਰ ਸਕਿਆ, ਤੇ ਉਹ ਕਰਜ਼ਾ ਚੁੱਕਦਾ ਆ। ਤੇ ਫਿਰ ਉਸ ਕਰਜ਼ੇ ਨੂੰ ਲਾਹੁੰਦਿਆਂ ਸਾਰੀ ਉਮਰ ਲੰਘ ਜਾਂਦੀ ਆ, ਤੇ ਕਈ ਵਾਰ ਤੇ ਫਿਰ ਇਹ ਕਰਜ਼ਾ ਜਿਹੜਾ ਵਾ ਨਾ, ਇਹ ਬਹੁਤ ਭਿਆਨਕ ਰੂਪ ਵੀ ਲੈ ਲੈਂਦਾ ਆ। ਤੇ ਪਰ ਅਸੀਂ ਲੋਕਾਂ ਨੂੰ ਖੁਸ਼ ਕਰਨ ਲਈ ਕਰਜ਼ਾ ਚੁੱਕਿਆ, ਤੇ ਕੀ ਉਹ ਤੁਹਾਡੇ ਇੰਨੇ ਧੂਮ-ਧਾਮ ਨਾਲ ਵਿਆਹ ਕਰਨ ਤੇ ਲੋਕ ਖੁਸ਼ ਹੋਏ? ਕੀ ਲੋਕਾਂ ਨੇ ਆਣ ਕੇ ਉਹ ਕਰਜ਼ਾ ਲਾਹਿਆ? ਨਹੀਂ ਲਾਹਿਆ। ਕਰਜ਼ੇ ਹੇਠ ਤੁਸੀਂ ਆ ਗਏ। ਤੇ ਇਸ ਕਰਕੇ ਲੋਕਾਂ ਬਾਰੇ ਸੋਚਣਾ ਜਿਹੜਾ, ਇਹਨੂੰ ਬੰਦ ਕਰ ਦਿਓ। ਫਿਰ ਕੀ ਹੁੰਦਾ ਕਿ ਬਹੁਤ ਪੜ੍ਹੇ ਲਿਖੇ ਕਈ ਵਾਰੀ ਕੀ ਹੁੰਦਾ, ਕੰਮਕਾਰ ਨਹੀਂ ਮਿਲਦਾ ਤੇ ਕੋਈ ਛੋਟਾ ਕੰਮ ਕਰਨਾ ਨਹੀਂ ਚਾਹੁੰਦੇ ਹੁੰਦੇ। ਉਹ ਛੋਟਾ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ ਹੁੰਦੇ? ਕਿ ਲੋਕ ਕੀ ਕਹਿਣਗੇ। ਪਰ ਅੱਜ ਕੱਲ੍ਹ ਤੇ ਫਿਰ ਜਿਹੜੀ ਨਵੀਂ ਜਨਰੇਸ਼ਨ ਆ, ਉਹ ਇਸ ਗੱਲ ਤੋਂ ਕਾਫੀ ਦੂਰ ਜਾ ਰਹੀ ਹੈ ਕਿ ਲੋਕ ਕੀ ਕਹਿਣਗੇ। ਉਹ ਆਪਣਾ ਕੰਮ ਜਿਹੜਾ ਸ਼ੁਰੂ ਕਰ ਰਹੇ ਆ, ਚੰਗੀ ਗੱਲ ਆ। ਇਸ ਕਰਕੇ ਲੋਕਾਂ ਵੱਲ ਧਿਆਨ ਨਾ ਦਿਓ ਕਿ ਲੋਕ ਕੀ ਕਹਿਣਗੇ। ਤੁਸੀਂ ਬੇਸ਼ੱਕ ਥੱਲਿਓਂ ਸ਼ੁਰੂ ਕਰੋ, ਪਰ ਕੰਮ ਜ਼ਰੂਰ ਕਰੋ। ਨੰਬਰ 2, ਮੇਰੇ ਕੋਲੋਂ ਨਹੀਂ ਹੋਣਾ। ਅਕਸਰ ਲੋਕ ਕੀ ਕਹਿ ਦਿੰਦੇ, ਕੋਈ ਕੰਮਕਾਰ ਕਰਨਾ ਹੋਵੇ ਨਾ, ਪਹਿਲਾਂ ਹੀ ਢੇਰੀ ਢਾਹ ਦਿੰਦੇ ਕਿ ਨਹੀਂ, ਇਹ ਕੰਮ ਮੇਰੇ ਕੋਲੋਂ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਜ਼ਿੰਦਗੀ ਵਿੱਚ ਇੱਕ ਦਿਨ ਦੇ 24 ਘੰਟੇ ਤੁਹਾਨੂੰ ਵੀ ਮਿਲੇ ਆ ਤੇ ਜਿਹੜਾ ਕਰ ਰਿਹਾ ਵਾ ਉਹਨੂੰ ਵੀ ਮਿਲੇ ਆ। ਜੇਕਰ ਉਹ ਕਰ ਸਕਦਾ ਉਹ ਕੰਮ, ਤੇ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਕੋਈ ਵੀ ਕੰਮ ਜਿਹੜਾ ਵਾ ਉਹ ਪਹਿਲਾਂ ਨਹੀਂ ਆਉਂਦਾ ਹੁੰਦਾ। ਜਦੋਂ ਕਿਸੇ ਕੰਮ ਵਿੱਚ ਵਿਅਕਤੀ ਪੈ ਜਾਂਦਾ ਆ ਨਾ, ਫਿਰ ਹੀ ਉਹਨੂੰ ਤਜਰਬਾ ਮਿਲਦਾ ਆ, ਫਿਰ ਹੀ ਉਹ ਉਸ ਕੰਮ ਵਿੱਚ ਸਫਲ ਹੁੰਦਾ। ਸਿੱਖ ਕੇ ਕੋਈ ਵੀ ਨਹੀਂ ਪਹਿਲਾਂ ਆਇਆ ਹੁੰਦਾ, ਹਰ ਇੱਕ ਨੂੰ ਸਿੱਖਣ 'ਚ ਟਾਈਮ ਲੱਗਦਾ ਆ। ਇਸ ਕਰਕੇ ਇਹ ਗੱਲ ਕਦੀ ਵੀ ਨਾ ਕਰੋ ਕਿ ਮੇਰੇ ਕੋਲੋਂ ਨਹੀਂ ਹੋਣਾ। ਤੀਜੀ ਗੱਲ, ਮੇਰੇ ਕੋਲ ਸਮਾਂ ਨਹੀਂ ਹੈਗਾ, ਜਾਂ ਕਹਿ ਦੇਣਾ ਕਿ ਮੇਰਾ ਮਨ ਨਹੀਂ ਆ।
ਇਹ ਉਹਨਾਂ ਲੋਕਾਂ ਦੀ ਗੱਲ ਹੁੰਦੀ ਆ ਜਿਹੜੇ ਕੰਮ ਨੂੰ ਕਰਨਾ ਨਹੀਂ ਚਾਹੁੰਦੇ ਹੁੰਦੇ ਜਾਂ ਅੱਜ ਦਾ ਕੰਮ ਕੱਲ੍ਹ 'ਤੇ ਪਾਉਂਦੇ ਹੁੰਦੇ ਆ ਕਿ ਨਹੀਂ, ਕੋਈ ਨਹੀਂ, ਸਵੇਰੇ ਕਰ ਲਾਂਗਾ, ਕੋਈ ਨਹੀਂ, ਕੱਲ੍ਹ ਨੂੰ ਕਰ ਲਾਂਗਾ। ਉਹ ਸਾਡੇ ਬਜ਼ੁਰਗ ਅਕਸਰ ਕਿਹਾ ਕਰਦੇ ਸੀ ਨਾ, "ਉੱਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ", ਕਿ ਜਿਵੇਂ ਪੱਖੇ ਦੇ ਅੱਗੇ ਹਵਾ ਹੁੰਦੀ ਨਾ, ਇੱਦਾਂ ਹੀ ਉਦਮ ਕਰਨ ਦੇ ਨਾਲ ਲక్ష్ਮੀ ਆਉਂਦੀ ਆ। ਕਿ ਜੇਕਰ ਵਿਅਕਤੀ ਟਾਈਮ ਟੂ ਟਾਈਮ ਆਪਣਾ ਕੰਮ ਕਰੇਗਾ, ਸਮੇਂ ਦੇ ਸਮੇਂ ਕੰਮ ਕਰਦਾ ਜਾਊਗਾ ਨਾ, ਤਾਂ ਫਿਰ ਉਹ ਇੱਕ ਦਿਨ ਤਰੱਕੀ ਜ਼ਰੂਰ ਹਾਸਲ ਕਰਦਾ। ਇਸ ਕਰਕੇ ਇਹ ਆਲਸ ਵਾਲਾ ਜਿਹੜਾ ਚੀਜ਼ ਹੈ ਨਾ, ਇਹਨੂੰ ਵੀ ਕੂੜੇ ਵਿੱਚ ਪਾ ਦਿਓ। ਕਦੇ ਵੀ ਆਲਸ ਕੰਮ ਕਰਨ 'ਚ ਨਾ ਕਰੋ। ਅੱਜ ਦਾ ਕੰਮ ਜਿਹੜਾ, ਉਹਨੂੰ ਅੱਜ ਹੀ ਨਿਬੇੜੋ, ਉਹਨੂੰ ਕਦੇ ਕੱਲ੍ਹ 'ਤੇ ਨਾ ਪਾਓ। ਚੌਥੀ ਚੀਜ਼ ਆ ਜੀ, ਮੇਰੀ ਕਿਸਮਤ 'ਚ ਹੀ ਨਹੀਂ ਹੈਗਾ। ਕੁਝ ਲੋਕ ਕੰਮ ਨਾ ਕਰਨ ਦੀ ਵਜ੍ਹਾ ਨੂੰ ਕਿਸਮਤ ਬਣਾਉਂਦੇ ਆ ਕਿ ਮੇਰੀ ਆਹ ਚੀਜ਼ ਕਿਸਮਤ 'ਚ ਹੀ ਨਹੀਂ ਹੈਗਾ, ਮੇਰੀ ਕਿਸਮਤ ਮੇਰਾ ਸਾਥ ਨਹੀਂ ਦੇ ਰਹੀ। ਤੁਸੀਂ ਕਿਸਮਤ 'ਚ ਵਿਸ਼ਵਾਸ ਕਰਨਾ ਆ, ਨਹੀਂ ਕਰਨਾ, ਉਹ ਤੁਹਾਡੀ ਮਰਜ਼ੀ ਆ, ਪਰ ਇਨਸਾਨ ਨੂੰ ਹੱਥੀਂ ਵੀ ਕੰਮ ਕਰਨਾ ਚਾਹੀਦਾ। ਜੇਕਰ ਕਿਸਮਤ ਵੀ ਇਹ ਗੱਲ ਕਹਿੰਦੀ ਆ ਕਿ ਕਿਸਮਤ ਤਾਂ ਹੀ ਸਾਥ ਦਿੰਦੀ ਜੇਕਰ ਵਿਅਕਤੀ ਆਪਣਾ ਸਾਥ ਆਪ ਦਊਗਾ, ਜੇਕਰ ਰੋਜ਼ ਕੁਝ ਕਰਨ ਦੀ ਹਿੰਮਤ ਰੱਖਦਾ ਹੋਊਗਾ, ਜੇਕਰ ਮਿਹਨਤ ਕਰੂਗਾ ਨਾ, ਫੇਰ ਹੀ ਅੱਗੇ ਵਧੂਗਾ, ਫੇਰ ਹੀ ਕਿਸਮਤ ਸਾਥ ਦੇਵੇਗੀ। ਵਿਹਲੇ ਬੈਠੇ ਦੇ ਮੂੰਹ ਦੇ ਵਿੱਚ ਤਾਂ ਬੁਰਕੀ ਵੀ ਨਹੀਂ ਪੈਂਦੀ, ਉਹ ਵੀ ਆਪ ਹੀ ਤੋੜ ਕੇ ਪਾਉਣੀ ਪੈਂਦੀ ਆ। ਇਸ ਕਰਕੇ ਜੇਕਰ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਤਾਂ ਇਹ ਗੱਲਾਂ ਜਿਹੜੀਆਂ ਨਾ, ਇਹਨਾਂ ਨੂੰ ਆਪਣੇ ਮਨ ਵਿੱਚੋਂ, ਦਿਮਾਗ ਵਿੱਚੋਂ ਬਾਹਰ ਕੱਢ ਕੇ ਸੁੱਟਣੀਆਂ ਪੈਣੀਆਂ। ਫੇਰ ਹੀ ਵਿਅਕਤੀ ਕਾਮਯਾਬ ਹੋ ਸਕਦਾ, ਫੇਰ ਹੀ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਸਕਦਾ। ਅਤੇ ਜੇਕਰ ਅੱਜ ਦਾ ਕੰਮ ਕੱਲ੍ਹ 'ਤੇ ਪਾਈ ਜਾਊਗਾ, ਆਹ ਮੇਰੇ ਕੋਲ ਨਹੀਂ ਹੋਣਾ, ਲੋਕ ਕੀ ਕਹਿਣਗੇ, ਮੇਰੀ ਕਿਸਮਤ 'ਚ ਹੀ ਨਹੀਂ ਹੈਗਾ, ਇਹ ਸਾਰਾ ਕੁਛ ਹੀ ਆਲਸ ਦੀਆਂ ਨਿਸ਼ਾਨੀਆਂ ਨੇ। ਅਤੇ ਇਹਨਾਂ ਚਾਰ ਚੀਜ਼ਾਂ ਨੂੰ ਕੂੜੇ ਦੇ ਡੱਬੇ ਵਿੱਚ ਸੁੱਟ ਦਿਓ ਜੇਕਰ ਜ਼ਿੰਦਗੀ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ ਤਾਂ।